ਮਨ ਵਿੱਚ ਕਦੇ ਇਸ ਗੱਲ ਦੀ ਵਿਚਾਰ ਕੀਤੀ ਹੋਈ ਨਹੀਂ, ਜਿਸ ਕਰਕੇ ਉਹ ਇਸ ਸੰਸਾਰ ਦੇ ਪਰਪੰਚ ਨੂੰ ਵੀ ਨਹੀਂ ਸਮਝ ਸਕਿਆ ਔਰ ਇਹ ਤ੍ਰੈ ਗੁਣੀ ਮਾਇਆ ਜਿਹੜੀ ਵੱਲ ਛਲ ਕਰਨ ਵਾਲੀ ਸੀ ਉਹਦੇ ਤੋਂ ਵੀ ਨਹੀਂ ਬਚ ਸਕਿਆ, ਠੱਗਿਆ ਗਿਆ, ਲੁੱਟਿਆ ਗਿਆ। ਤ੍ਰੈ ਗੁਣੀ ਮਾਇਆ ਨੇ ਨਾ ਪੰਜ ਵਿਕਾਰ ਸਾਡੇ ਮਨ ਦੇ ਵਿੱਚ ਛੱਡ ਦਿੱਤੇ। ਜਿਵੇਂ ਅੱਜ ਬਹਿਰੂਪੀਏ ਛੱਡ ਦਿੱਤੇ ਨਾ ਸਿੱਖੀ ਸਰੂਪ ਵਿੱਚ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਹੁਤ ਬਹਿਰੂਪੀਏ ਆ ਗਏ ਨੇ ਸਿੱਖੀ ਸਰੂਪ ਵਿੱਚ। ਪਤਾ ਕਿਉਂ? ਸਾਨੂੰ ਅੰਦਰੋਂ ਹੀ ਅੰਦਰੋਂ ਸਾਡਾ ਘਾਣ ਕਰਨ ਵਾਸਤੇ। ਜਿਵੇਂ ਲੱਕੜ ਦੇ ਅੰਦਰ ਕੀੜਾ ਘੁੰਮਦਾ ਨਾ, ਉਹ ਕਾਹਦੇ ਲਈ ਘੁੰਮਦਾ? ਅੰਦਰੋਂ ਹੀ ਅੰਦਰ ਲੱਕੜ ਨੂੰ ਖੋਖਲਾ ਕਰ ਦਿੰਦਾ। ਇਹ ਸਮਝ ਲਓ, ਜੇ ਅੱਜ ਨਾ ਸਮਝੇ ਤੇ ਕੱਲ੍ਹ ਨੂੰ ਬਹੁਤ ਕੁਝ ਲੁੱਟਿਆ ਗਿਆ ਤੇ ਲੁੱਟਿਆ ਵੀ ਜਾਣਾ ਹੈ। ਇਹ ਸਮਝਣ ਦੀ ਅੱਜ ਲੋੜ ਹੈ, ਜ਼ਰੂਰਤ ਹੈ ਸਾਨੂੰ ਕਿ ਸਾਡੇ ਸਰੀਰ ਵਿੱਚ ਇਹ ਪੰਜ ਵਿਕਾਰੀ ਕੀੜੇ ਘੁੰਮ ਰਹੇ ਨੇ ਜਿਹੜੇ ਸਾਨੂੰ ਅੰਦਰੋਂ ਹੀ ਅੰਦਰ ਖਾ ਰਹੇ ਨੇ। ਬਹਿਰੂਪੀਏ ਸਾਡੇ ਸਿੱਖੀ ਸਰੂਪ ਵਿੱਚ ਆ ਕੇ ਭਰਾਵਾਂ ਨੂੰ ਹੀ ਭਰਾਵਾਂ ਨਾਲ ਲੜਾ ਰਹੇ ਨੇ, ਭਰਾਵਾਂ ਦੇ ਹੱਥੋਂ ਹੀ ਭਰਾਵਾਂ ਦਾ ਕਤਲ ਕਰਵਾ ਰਹੇ ਨੇ, ਭਰਾਵਾਂ ਦੇ ਹੱਥੋਂ ਹੀ ਭਰਾਵਾਂ ਦੀਆਂ ਦਸਤਾਰਾਂ ਲਵਾ ਰਹੇ ਨੇ। ਪਤਾ ਕੌਣ ਨੇ ਇਹ? ਬਹਿਰੂਪੀਏ ਨੇ, ਜਿਹੜੇ ਦਿਸਦੇ ਸਾਡੇ ਵਰਗੇ ਆ ਪਰ ਅੰਦਰੋਂ ਚਾਲਾਂ ਹੋਰ ਚੱਲ ਰਹੇ ਨੇ। ਅਸੀਂ ਨਹੀਂ ਸਮਝ ਪਾ ਰਹੇ। ਕਿਉਂ ਨਹੀਂ ਪਾ ਰਹੇ? ਕਿਉਂਕਿ ਮਨ ਨਾ ਵਿਚਾਰ ਵਿਵੇਕ। ਅਸੀਂ ਇਹ ਵਿਵੇਕ ਵਿਚਾਰ ਮਨ ਵਿੱਚ ਨਹੀਂ ਕਰ ਰਹੇ ਹਾਂ, ਜਿਸ ਕਰਕੇ ਸਾਡਾ ਇਹ ਹਾਲ ਹੋ ਰਿਹਾ ਹੈ। ਅੱਜ ਵੀ ਸਾਨੂੰ ਸਮਝਣ ਦੀ ਤੇ ਸੰਭਲਣ ਦੀ ਲੋੜ ਹੈ, ਕਿਉਂਕਿ ਬਹੁਤ ਕੁਝ ਅਸੀਂ ਗਵਾ ਚੁੱਕੇ ਹਾਂ। ਜੋ ਰਹਿੰਦਾ ਉਹਨੂੰ ਜੇ ਬਚਾਉਣਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਇਹ ਪਰਪੰਚ ਤੇ ਬਲਵੰਚ ਨੂੰ ਵਿਵੇਕ ਵਿਚਾਰ ਕਰਕੇ ਸਮਝਣਾ ਪੈਣਾ, ਤਾਂ ਗੱਲ ਬਣਨੀ ਹੈ। ਸਾਹਿਬ ਕਹਿੰਦੇ ਇਸ ਦੇਹੀ ਅੰਦਰ ਪੰਜ ਵਿਕਾਰ ਜਿਹੜੇ ਵਸਦੇ ਨੇ ਨਾ ਚੋਰ ਦੇ ਰੂਪ ਵਿੱਚ, ਉਹ ਬੜਾ ਕੁਝ ਚੁਰਾ ਰਹੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਇਹ ਅੰਦਰ ਬੈਠੇ ਸਾਡੇ ਅੰਦਰ ਦਾ ਅੰਮ੍ਰਿਤ, ਸੁੱਖ, ਚੈਨ, ਇਨਸਾਨੀਅਤ, ਮਨੁੱਖਤਾ, ਇਹ ਗੁਣ ਅੰਦਰੋਂ ਲੁੱਟ ਰਹੇ ਹੈ, ਅੰਦਰ ਸ਼ੈਤਾਨੀਅਤ ਵਾਲੇ ਅਵਗਣ ਫੈਲਾ ਰਹੇ ਹੈ, ਪਰ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ। ਕਦੋਂ ਇਨਸਾਨ ਸ਼ੈਤਾਨ ਬਣ ਜਾਂਦਾ ਹੈ ਪਤਾ ਹੀ ਨਹੀਂ ਲੱਗਦਾ।